ਸਤਿ ਸ਼੍ਰੀ ਅਕਾਲ ਜੀ। ਅ, ਪਿੰਡ ਵੱਲੋਂ ਜਿਹੜੀ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ ਪਿੰਡ ਮੋਜਮ ਅਤੇ ਨਵਾਂ ਮੋਜਮ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, ਦੋਨੇ ਸਰਪੰਚ ਸਾਹਿਬ, ਦੋਨਾਂ ਪਿੰਡਾਂ ਦੇ, ਪੁਆਇੰਟ ਮੋਜਮ ਤੇ ਨਵਾਂ ਮੋਜਮ ਦੇ ਸਰਪੰਚ ਸਰਦਾਰ ਮੰਗਲ ਸਿੰਘ, ਸਰਦਾਰ ਬੱਗੂ ਸਿੰਘ ਮੌਜੂਦ ਹਨ। ਜੇਸੀਬੀ ਲਾ ਕੇ ਪਿੰਡ ਦੀ ਜਿਹੜੀ ਸਫਾਈ, ਪਿੰਡ ਦੇ ਜਿਹੜੇ ਬਾਹਰ-ਬਾਹਰ ਜਿਹੜੀ ਸੜਕਾਂ ਜਾ ਰਹੀਆਂ ਨੇ, ਲੋਕਾਂ ਨੇ ਉਹਦੇ ਤੇ ਵੇਖੋ, ਲੋਕਾਂ ਨੇ ਪਿੰਡ ਦੀਆਂ ਨਜਾਇਜ਼ ਥਾਵਾਂ ਤੇ ਕਬਜ਼ੇ ਕੀਤੇ ਹੋਏ ਨੇ ਜਿਹੜੇ। ਆਹ ਦੇਖ ਲਓ, ਹੁਣ ਪੱਕੀ ਸੜਕ ਜਾ ਰਹੀ ਹੈ, ਪੱਕੀ ਸੜਕ ਦੇ ਉੱਤੇ ਹੀ ਲੋਕਾਂ ਨੇ ਆ ਜਿਹੜੇ ਘਰ ਬਣਾ ਰੱਖੇ ਨੇ, ਪਸ਼ੂਆਂ ਦੀਆਂ ਥਾਵਾਂ ਬਣਾ ਰੱਖੀਆਂ ਨੇ। ਆ ਤੁਸੀਂ ਦੇਖ ਸਕਦੇ ਹੋ, ਪੱਕੀਆਂ ਥਾਵਾਂ ਤੇ ਹੀ, ਪਿੰਡ ਦੀ ਸੜਕ ਤੇ ਹੀ ਜਿਹੜੇ ਆ ਕਬਜ਼ੇ ਕੀਤੇ ਹੋਏ ਨੇ। ਅੱਜ ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਪਿੰਡ ਮੋਜਮ ਦੀ ਪੰਚਾਇਤ ਵੱਲੋਂ। ਹਾਂਜੀ ਰਾਜ ਸਿੰਘ ਜੀ, ਸਫਾਈ ਕਰ ਰਹੇ ਹੋ?
ਹਾਂਜੀ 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 ਆਹ ਸੜਕਾਂ ਦੇ ਨਜਾਇਜ਼ ਕਬਜ਼ੇ ਹੋ ਰਹੇ ਨੇ ਜੀ।
ਅੱਛਾ। ਠੀਕ ਹੈ, ਠੀਕ। ਨਜਾਇਜ਼ ਕਬਜ਼ੇ ਜਿਹੜੇ ਹੋ ਰਹੇ ਸੀ ਸੜਕਾਂ ਤੇ ਪਿੰਡ ਦੀਆਂ, ਤੇ ਉਹਨਾਂ ਨੂੰ ਅੱਜ ਇਹ ਸਰਪੰਚਾਂ ਵੱਲੋਂ ਤੇ ਸਾਰੇ ਪਿੰਡ ਵੱਲੋਂ ਸਹਿਮਤੀ ਨਾਲ ਜਿਹੜਾ ਹਟਾਇਆ ਜਾ ਰਿਹਾ ਹੈ। ਆ ਲੋਕਾਂ ਨੇ ਜਿਹੜੀ ਆ ਬਣਾ ਰੱਖੇ ਸੀਗੇ ਸਾਰੀ ਇਹ, ਮ, ਪਸ਼ੂਆਂ ਦੀਆਂ ਥਾਵਾਂ ਸੜਕਾਂ ਤੇ, ਇਹਨਾਂ ਨੂੰ ਹਟਾਇਆ ਜਾ ਰਿਹਾ ਹੈ।